ਸਤਿ ਸ਼੍ਰੀ ਅਕਾਲ, ABP Sanjha ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਚਰਨਜੀਤ ਕੌਰ। ਅੱਜ Punjab ਤੜਕੇ ਤੜਕੇ ਸਵੇਰੇ ਉੱਠ ਕੇ ਲਾਈਨਾਂ ਦੇ ਵਿੱਚ ਲੱਗਿਆ ਆਪਣੇ ਵੋਟ ਹੱਕ ਦਾ ਇਸਤੇਮਾਲ ਕਰ ਰਿਹਾ ਹੈ, ਲੋਕਤੰਤਰ ਦਾ ਤਿਉਹਾਰ ਮਨਾ ਰਿਹਾ ਹੈ। ਚਾਹੇ ਗਰਮੀ ਦਾ ਮਹੀਨਾ ਹੈ, ਬਹੁਤ ਗਰਮੀ ਪੈ ਰਹੀ ਹੈ, ਪਰ ਫਿਰ ਵੀ ਸਵੇਰੇ ਸਵੇਰੇ ਲੋਕ ਪਹੁੰਚੇ, ਲਾਈਨਾਂ 'ਚ ਲੱਗੇ ਤੇ ਉਧਰ ਜਿਹੜੇ ਦਿੱਗਜ ਨੇ, ਸਿਆਸੀ ਲੀਡਰ ਨੇ, ਉਹਨਾਂ ਨੇ ਵੀ ਆਪਣੇ ਵੋਟ ਹੱਕ ਦਾ ਇਸਤੇਮਾਲ ਕੀਤਾ। Punjab ਦੀਆਂ ਸਾਰੀਆਂ ਸੀਟਾਂ ਤੇ ਨਜ਼ਰ ਪਾਉਂਦੇ ਹਾਂ, ਵੱਖ-ਵੱਖ ਤਸਵੀਰਾਂ ਦਿਖਾਉਂਦੇ ਹਾਂ ਕਿ ਕਿਹੜੇ ਹਲਕੇ ਤੋਂ ਕਿਹੜੇ ਦਿੱਗਜ ਨੇ ਵੋਟ ਪਾਈ ਹੈ ਤੇ ਕਿੰਨੀ ਜਿਹੜੀ ਵੋਟ ਫੀਸਦ ਹੈ, ਕੌਣ-ਕੌਣ ਉਮੀਦਵਾਰ ਹੈ। ਸਭ ਤੋਂ ਪਹਿਲਾਂ ਗੱਲ ਆਪਾਂ ਸੰਗਰੂਰ ਦੀ ਕਰਦੇ ਹਾਂ। ਇੱਥੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਆਪਣੀ ਪਤਨੀ ਗੁਰਪ੍ਰੀਤ ਕੌਰ ਦੇ ਨਾਲ ਤੇ ਇੱਥੇ ਇਹਨਾਂ ਨੇ ਪਿੰਡ ਮੰਗਵਾਲ ਜਿਹੜਾ ਪੋਲਿੰਗ ਬੂਥ ਹੈ ਉੱਥੇ ਵੋਟ ਪਾਈ ਤੇ ਦਾਅਵੇ ਕਈ ਠੋਕੇ ਨੇ। ਸੰਗਰੂਰ ਅਹਿਮ ਸੀਟ ਇਸ ਲਈ ਹੋ ਜਾਂਦੀ ਹੈ ਕਿਉਂਕਿ ਇੱਥੇ ਮੁਕਾਬਲਾ ਦਿਲਚਸਪ ਹੈ। ਮੁੱਖ ਮੰਤਰੀ ਦੇ ਧੁਰ ਵਿਰੋਧੀ ਨੇ ਸੁਖਪਾਲ ਸਿੰਘ ਖਹਿਰਾ, ਜੋ ਇੱਥੋਂ ਚੋਣ ਲੜ ਰਹੇ ਨੇ, ਕਾਂਗਰਸ ਦੇ ਉਮੀਦਵਾਰ ਨੇ, ਉਹ ਭੁਲੱਥ ਤੋਂ ਕਾਂਗਰਸ ਦੇ ਵਿਧਾਇਕ ਨੇ, ਪਰ ਸੰਗਰੂਰ ਤੋਂ ਐਮਪੀ ਦੀ ਚੋਣ ਲੜ ਰਹੇ ਨੇ। ਆਮ ਆਦਮੀ ਪਾਰਟੀ ਵੱਲੋਂ ਨੇ ਗੁਰਮੀਤ ਸਿੰਘ ਮੀਤ ਹੇਅਰ, ਇਹ ਕੈਬਨਿਟ ਮੰਤਰੀ ਨੇ, ਇਹ ਇੱਥੋਂ ਚੋਣ ਲੜ ਰਹੇ ਨੇ ਤੇ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਨੇ ਜਿਮਨੀ ਚੋਣ ਜਿੱਤੀ ਸੀ, ਉਹ ਵੀ ਚੋਣ ਪਿੜ ਦੇ ਵਿੱਚ ਨੇ। ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਚੋਣ ਲੜ ਰਹੇ ਨੇ ਤੇ ਅਕਾਲੀ ਦਲ ਨੇ ਇੱਥੇ ਦਾਅ ਖੇਡਿਆ ਇਕਬਾਲ ਸਿੰਘ ਝੂੰਦਾ ਤੇ ਤੇ ਬੀਜੇਪੀ ਵੱਲੋਂ ਨੇ ਅਰਵਿੰਦ ਖੰਨਾ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਸੰਗਰੂਰ ਦੇ ਵਿੱਚ ਸਵੇਰ ਤੋਂ ਹੀ ਤੜਕੇ ਤੋਂ ਲੋਕ ਪਹੁੰਚੇ ਹੋਏ ਸਨ। ਹਾਲਾਂਕਿ ਕੁਝ ਲੋਕ ਨਿਰਾਸ਼ ਵੀ ਨਜ਼ਰ ਆਏ ਕਿਉਂਕਿ ਗਿਣਤੀ ਜਦੋਂ ਪੋਲਿੰਗ ਬੂਥ 'ਤੇ ਘੱਟ ਦਿਖੀ ਤਾਂ ਨਿਰਾਸ਼ਾ ਜਤਾਈ ਕਿ ਇਹ ਲੋਕਤੰਤਰ ਦਾ ਵੱਡਾ ਤਿਉਹਾਰ ਹੁੰਦਾ ਹੈ, ਇਸ ਲਈ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕਾਂ ਨੂੰ ਪਹੁੰਚਣਾ ਚਾਹੀਦਾ। ਜੇਕਰ ਆਪਾਂ ਗੱਲ ਕਰੀਏ ਵੋਟਰਾਂ ਦੀ ਤਾਂ ਇੱਥੇ ਪੰਦਰਾਂ ਲੱਖ ਪਚਵੰਜਾ ਹਜ਼ਾਰ ਤਿੰਨ ਸੌ ਸੱਤਰ ਵੋਟਰ ਨੇ, ਅੱਠ ਲੱਖ ਤੇਈ ਹਜ਼ਾਰ ਚਾਰ ਸੌ ਅੜਤਾਲੀ ਪੁਰਸ਼ ਨੇ, ਸੱਤ ਲੱਖ ਇਕੱਤੀ ਹਜ਼ਾਰ ਤੋਂ ਵੱਧ ਮਹਿਲਾਵਾਂ ਨੇ ਤੇ ਛਿਆਲੀ ਜਿਹੜੇ ਨੇ ਇੱਥੇ ਟਰਾਂਸਜੈਂਡਰ ਨੇ। ਪਿਛਲੀਆਂ ਤਿੰਨ ਸੀ ਜਿਹੜੀਆਂ ਵਾਰ ਦੀਆਂ ਵੋਟਾਂ ਨੇ ਉਹਨਾਂ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਨੌ 'ਚ ਵਿਜੇ ਇੰਦਰ ਸਿੰਗਲਾ ਕਾਂਗਰਸ ਤੇ ਇੱਥੋਂ ਜਿੱਤੇ ਸਨ, ਇਸ ਵਾਰ ਉਹ anandpursahib ਤੋਂ ਉਮੀਦਵਾਰ ਨੇ। ਤੇ ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਭਗਵੰਤ ਮਾਨ ਇੱਥੋਂ ਜਿੱਤੇ ਸਨ, ਫਿਰ ਜਿਮਨੀ ਚੋਣ ਹੋਈ ਤਾਂ ਸਿਮਰਨਜੀਤ ਸਿੰਘ ਮਾਨ ਦੇ ਹੱਥ ਇਹ ਸੀਟ ਲੱਗੀ ਤੇ ਹੁਣ ਇੱਕ ਵਾਰ ਮੁੜ ਤੋਂ ਇੱਥੇ ਕਰੜਾ ਮੁਕਾਬਲਾ ਜਿਹੜਾ ਉਹ ਦੇਖਿਆ ਜਾ ਰਿਹਾ। ਜੇਕਰ ਆਪਾਂ ਅਗਾਂਹ ਵਧੀਏ ਤੇ ਅਗਲੀ ਸੀਟ ਆਪਾਂ ਗੱਲ ਕਰ ਲੈਂਦੇ ਹਾਂ ਮਾਲਵੇ ਦੀ ਫਰੀਦਕੋਟ ਸੀਟ ਦੀ, ਇਹ ਵੀ ਇੱਥੇ ਅਹਿਮ ਹੈ। ਇੱਥੇ ਵੀ ਦਸ ਫੀਸਦ VOTING ਹੈ ਜਿਹੜੀ ਉਹ ਹੋ ਚੁੱਕੀ ਹੈ ਸਵੇਰੇ ਨੌ ਵਜੇ ਤੱਕ ਤੇ ਇੱਥੇ ਵੀ ਮੁਕਾਬਲਾ ਅਹਿਮ ਹੈ। ਇੱਥੇ ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਇਹ ਕਾਮੇਡੀਅਨ ਨੇ, ਅਦਾਕਾਰ ਨੇ ਤੇ ਇਹਨਾਂ ਦਾ ਮੁਕਾਬਲਾ ਗਾਇਕ ਦੇ ਨਾਲ ਹੀ ਹੈ, ਬੀਜੇਪੀ ਦੇ ਹੰਸਰਾਜ ਨੇ। ਕਾਂਗਰਸ ਵੱਲੋਂ ਜਿਹੜੇ ਅਧਿਆਪਕਾ ਰਹੇ ਨੇ ਪਹਿਲਾਂ ਅਮਰਜੀਤ ਕੌਰ ਸਾਹੋਕੇ, ਉਹ ਚੋਣ ਪਿੜ ਦੇ ਵਿੱਚ ਨੇ। ਅਕਾਲੀ ਦਲ ਵੱਲੋਂ ਨੇ ਰਾਜਵਿੰਦਰ ਸਿੰਘ ਧਰਮਕੋਟ ਤੇ ਇੱਥੇ ਇੱਕ ਅਹਿਮ ਕੈਂਡੀਡੇਟ ਹੈ ਉਹ ਇਹ ਕਿ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ ਸਰਬਜੀਤ ਸਿੰਘ ਖਾਲਸਾ। ਇਹ ਬੇਅੰਤ ਸਿੰਘ ਦੇ ਬੇਟੇ ਨੇ, ਉਹ ਬੇਅੰਤ ਸਿੰਘ ਜਿਨ੍ਹਾਂ ਤੇ ਕਤਲ ਦੇ ਇਲਜ਼ਾਮ ਨੇ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ, ਤੇ ਇਸੇ ਲਈ ਇੱਥੇ ਸਿਰ ਜਿਹੜੇ ਸਮੀਕਰਨ ਨੇ ਉਹ ਦਿਲਚਸਪ ਹੋ ਜਾਂਦੇ ਨੇ। ਜੇਕਰ ਅੰਕੜਿਆਂ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਪੰਦਰਾਂ ਲੱਖ ਸਤਾਸੀ ਹਜ਼ਾਰ ਚਾਰ ਸੌ ਇਕਾਹਠ ਵੋਟਰ ਨੇ, ਇਹਨਾਂ ਦੇ ਵਿੱਚ ਅੱਠ ਲੱਖ ਅਠੱਤੀ ਹਜ਼ਾਰ ਛੇ ਸੌ ਪੰਜ ਪੁਰਸ਼ ਵੋਟਰ ਨੇ ਸੱਤ ਲੱਖ ਅਠਤਾਲੀ ਹਜ਼ਾਰ ਸੱਤ ਸੌ ਪਝੱਤਰ ਮਹਿਲਾ ਵੋਟਰ ਨੇ ਤੇ ਇਕਿਆਸੀ ਇੱਥੇ ਟਰਾਂਸਜੈਂਡਰ ਨੇ। ਜੇਕਰ ਆਪਾਂ ਪਿਛਲੀਆਂ ਤਿੰਨ ਜਿਹੜੀਆਂ ਵਾਰ ਦੀਆਂ ਵੋਟਾਂ ਹੋਈਆਂ ਨੇ ਉਹਨਾਂ ਦੀ ਗੱਲ ਕਰੀਏ ਤਾਂ ਜਿਹੜੀਆਂ ਵੱਖ-ਵੱਖ ਪਾਰਟੀਆਂ ਇੱਥੋਂ ਜਿੱਤੀਆਂ ਨੇ, ਜੇਕਰ ਦੋ ਹਜ਼ਾਰ ਨੌ ਦੀ ਗੱਲ ਕਰੀਏ ਤਾਂ ਅਕਾਲੀ ਦਲ ਦੇ ਪਰਮਜੀਤ ਕੌਰ ਗੁਲਸ਼ਨ ਜਿੱਤੇ ਸਨ, ਦੋ ਹਜ਼ਾਰ ਚੌਦਾਂ 'ਚ ਪ੍ਰੋਫੈਸਰ ਸਾਧੂ ਸਿੰਘ ਜਿੱਤੇ ਸਨ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਕਾਂਗਰਸ ਦੇ ਮੁਹੰਮਦ ਸਦੀਕ ਜਿੱਤੇ ਸਨ। ਯਾਨੀ ਕਿ ਫਰੀਦਕੋਟ ਵਾਲਿਆਂ ਨੇ ਪਿਛਲੀਆਂ ਤਿੰਨ ਚੋਣਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਕੈਂਡੀਡੇਟ ਨੂੰ ਇੱਥੋਂ ਜਿਤਾਇਆ। ਇਸ ਵਾਰ ਕਿਸ ਦੀ ਵਾਰੀ ਆਉਂਦੀ ਹੈ, ਚਾਰ ਜੂਨ ਨੂੰ ਪਤਾ ਲੱਗੇਗਾ, ਪਰ ਇੱਥੇ ਮੁਕਾਬਲਾ ਬੇਹੱਦ ਦਿਲਚਸਪ ਹੈ। ਜੇਕਰ ਅਗਲੀ ਸੀਟ ਦੀ ਗੱਲ ਕਰੀਏ ਤਾਂ ਇਹ ਸੀਟ ਹੈ ਗੁਰਦਾਸਪੁਰ। ਗੁਰਦਾਸਪੁਰ ਦੇ ਵਿੱਚ ਵੀ ਮੁਕਾਬਲਾ ਜ਼ਬਰਦਸਤ ਹੈ, VOTING ਇੱਥੇ ਚੱਲ ਰਹੀ ਹੈ, ਲਾਈਨਾਂ ਦੇ ਵਿੱਚ ਲੱਗੇ ਹੋਏ ਲੋਕ ਨਜ਼ਰ ਆ ਰਹੇ ਨੇ। ਸਾਬਕਾ ਡਿਪਟੀ ਸੀਐਮ ਨੇ ਜੋ ਸੁਖਜਿੰਦਰ ਸਿੰਘ ਰੰਧਾਵਾ, ਉਹ ਵੀ ਪਹੁੰਚੇ ਵੋਟ ਪਾਉਣ ਤੇ ਬੀਜੇਪੀ ਦੇ ਕੈਂਡੀਡੇਟ ਦਿਨੇਸ਼ ਬੱਬੂ, ਉਹ ਵੀ ਵੋਟ ਹੱਕ ਦਾ ਇਸਤੇਮਾਲ ਕਰਨ ਪਹੁੰਚੇ। ਅੰਕੜਿਆਂ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਵਿੱਚ ਜਿਹੜੇ ਕੁੱਲ ਵੋਟਰ ਨੇ ਉਹ ਨੇ ਸੋਲਾਂ ਲੱਖ ਤਿੰਨ ਹਜ਼ਾਰ ਛੇ ਸੌ ਅਠਾਈ, ਇਹਨਾਂ ਦੇ ਵਿੱਚ ਅੱਠ ਲੱਖ ਅੜਤਾਲੀ ਹਜ਼ਾਰ ਪੁਰਸ਼ ਵੋਟਰ ਨੇ, ਮਹਿਲਾ ਵੋਟਰ ਨੇ ਸੱਤ ਲੱਖ ਪਚਵੰਜਾ ਹਜ਼ਾਰ ਛੱਤੀ ਟਰਾਂਸਜੈਂਡਰ ਨੇ। ਕੈਂਡੀਡੇਟਸ ਦੀ ਗੱਲ ਕਰੀਏ ਤਾਂ ਸੁਖਜਿੰਦਰ ਸਿੰਘ ਰੰਧਾਵਾ, ਦਿਨੇਸ਼ ਬੱਬੂ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਡਾਕਟਰ ਦਲਜੀਤ ਸਿੰਘ ਚੀਮਾ ਇੱਥੋਂ ਜਿਹੜੇ ਕੈਂਡੀਡੇਟ ਨੇ। ਅਹਿਮ ਮੁਕਾਬਲਾ ਹੈ। ਤੇ ਜੇਕਰ ਪਿਛਲੀਆਂ ਚੋਣਾਂ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਨੌ ਦੇ ਵਿੱਚ ਇੱਥੇ ਪ੍ਰਤਾਪ ਸਿੰਘ ਬਾਜਵਾ ਜਿੱਤੇ ਸਨ। ਫਿਰ ਜੇਕਰ ਦੋ ਹਜ਼ਾਰ ਚੌਦਾਂ ਦੀ ਗੱਲ ਕਰੀਏ ਤਾਂ ਵਿਨੋਦ ਖੰਨਾ ਇੱਥੋਂ ਜਿੱਤੇ ਸਨ ਤੇ ਲੰਘੀਆਂ ਚੋਣਾਂ 'ਚ ਸੰਨੀ ਦਿਓਲ ਨੂੰ ਇਸ ਇਲਾਕੇ ਨੇ ਜਿਤਾਇਆ ਸੀ, ਪਰ ਕਿਉਂਕਿ ਉਹ ਉੱਥੇ ਪਹੁੰਚੇ ਨਹੀਂ, ਇਸ ਲਈ ਖਫਾ ਉੱਥੋਂ ਨਜ਼ਰ ਆ ਰਹੇ ਨੇ ਲੋਕ ਤੇ ਇਸ ਵਾਰ ਦਾ ਜਿਹੜਾ ਮੁਕਾਬਲਾ ਹੈ ਉਹ ਬੜਾ ਦਿਲਚਸਪ ਹੈ। ਅਗਲੀ ਸੀਟ ਹੈ ਮਾਲਵੇ ਦੀ ਪਟਿਆਲਾ। ਇਹ ਵੀ ਅਹਿਮ ਸੀਟ ਹੈ ਕਿਉਂਕਿ ਇੱਥੇ ਦਲ ਬਦਲ ਕਰਕੇ ਸਮੀਕਰਨ ਦਿਲਚਸਪ ਹੋ ਗਏ ਨੇ। ਪਰਨੀਤ ਕੌਰ ਇੱਥੋਂ ਉਮੀਦਵਾਰ ਨੇ ਬੀਜੇਪੀ ਦੇ, ਧਰਮਵੀਰ ਗਾਂਧੀ ਇੱਥੋਂ ਉਮੀਦਵਾਰ ਨੇ ਕਾਂਗਰਸ ਦੇ, ਐਨ ਕੇ ਸ਼ਰਮਾ ਲੜ ਰਹੇ ਨੇ ਅਕਾਲੀ ਦਲ ਵੱਲੋਂ ਤੇ ਜੇਕਰ ਗੱਲ ਕਰੀਏ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਦੀ ਤਾਂ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਸਵੇਰੇ ਸਵੇਰੇ ਵੋਟ ਪਾਉਣ ਪਹੁੰਚੇ ਹੋਏ ਸਨ। ਤਸਵੀਰਾਂ ਤੁਸੀਂ ਪਟਿਆਲਾ ਦੀਆਂ ਦੇਖ ਰਹੇ ਹੋ, ਜਿੱਥੇ ਉਮੀਦਵਾਰਾਂ ਨੇ ਵੀ ਆਪਣੇ ਵੋਟ ਹੱਕ ਦਾ ਇਸਤੇਮਾਲ ਕੀਤਾ ਤੇ ਇਸ ਵਾਰ ਪਟਿਆਲਾ ਦੇ ਵਿੱਚ ਦਿਲਚਸਪ ਸਮੀਕਰਨ ਨੇ। ਜੇਕਰ ਵੋਟਰਾਂ ਦੀ ਗੱਲ ਕਰੀਏ ਤਾਂ ਇੱਥੇ ਕੁੱਲ ਅਠਾਰਾਂ ਲੱਖ ਦੋ ਹਜ਼ਾਰ ਛਿਆਲੀ ਵੋਟਰ ਨੇ, ਇਹਨਾਂ ਦੇ ਵਿੱਚ ਪੁਰਸ਼ ਵੋਟਰ ਨੇ ਨੌ ਲੱਖ ਬਿਆਲੀ ਹਜ਼ਾਰ ਦੋ ਸੌ ਪੰਜ ਅਤੇ ਮਹਿਲਾ ਵੋਟਰ ਨੇ ਅੱਠ ਲੱਖ ਉਨਾਹਠ ਹਜ਼ਾਰ ਤੇ ਸੱਤ ਸੌ ਇਕਾਹਠ ਵੋਟਰ ਨੇ ਤੇ ਅੱਸੀ ਟਰਾਂਸਜੈਂਡਰ ਵੋਟਰ ਨੇ। ਇਸ ਸੀਟ ਤੇ ਮੁਕਾਬਲਾ ਹੈ ਜੋ ਜ਼ਬਰਦਸਤ ਹੈ ਕਿਉਂਕਿ ਪਰਨੀਤ ਕੌਰ ਇਸ ਵਾਰ ਬੀਜੇਪੀ ਤੋਂ ਲੜ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਹੇ ਕਦੇ ਧਰਮਵੀਰ ਗਾਂਧੀ ਹੁਣ ਕਾਂਗਰਸ ਤੋਂ ਲੜ ਰਹੇ ਨੇ। ਜੇਕਰ ਪਿਛਲੀਆਂ ਚੋਣਾਂ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਨੌ 'ਚ ਪਰਨੀਤ ਕੌਰ ਜਿੱਤੇ, ਫਿਰ ਦੋ ਹਜ਼ਾਰ ਚੌਦਾਂ 'ਚ ਧਰਮਵੀਰ ਨੇ ਉਹਨਾਂ ਨੂੰ ਹਰਾ ਦਿੱਤਾ, ਫਿਰ ਪਰਨੀਤ ਕੌਰ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਫਿਰ ਤੋਂ ਜਿੱਤ ਦਰਜ ਕੀਤੀ ਤੇ ਇਸ ਵਾਰ ਕਿਉਂਕਿ ਦਲ ਬਦਲ ਹੋਇਆ ਇਸ ਲਈ ਪਟਿਆਲਾ ਸੀਟ ਅਹਿਮ ਹੋ ਗਈ ਹੈ। ਹੁਣ ਚੱਲਦੇ ਹਾਂ ਮਾਝੇ ਵੱਲ। ਅੰਮ੍ਰਿਤਸਰ ਇੱਕ ਅਹਿਮ ਸੀਟ ਹੈ। ਵੈਸੇ ਹੀ ਅੰਮ੍ਰਿਤਸਰ Punjab ਦਾ ਅਹਿਮ ਸ਼ਹਿਰ ਮੰਨਿਆ ਜਾਂਦਾ ਹੈ ਤੇ ਇਹ ਸੀਟ ਵੀ ਕਾਫੀ ਮਾਇਨਿਆਂ 'ਚ ਅਹਿਮ ਹੈ ਤੇ ਇੱਥੇ ਮੁਕਾਬਲਾ ਵੀ ਦਿਲਚਸਪ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਤਰਨਜੀਤ ਸਿੰਘ ਸੰਧੂ ਜੋ ਵੋਟ ਹੱਕ ਦਾ ਇਸਤੇਮਾਲ ਕਰਕੇ ਆਏ ਨੇ, ਬੀਜੇਪੀ ਦੇ ਉਮੀਦਵਾਰ ਨੇ। ਵੱਖ-ਵੱਖ ਉਮੀਦਵਾਰਾਂ ਵੱਲੋਂ ਇੱਥੇ ਆਪਣੇ ਵੋਟ ਹੱਕ ਦਾ ਇਸਤੇਮਾਲ ਕੀਤਾ ਗਿਆ ਹੈ। ਕਾਂਗਰਸ ਵੱਲੋਂ ਜੋ ਮੌਜੂਦਾ ਐਮਪੀ ਨੇ ਗੁਰਜੀਤ ਸਿੰਘ ਔਜਲਾ, ਉਹ ਕਾਂਗਰਸ ਦੇ ਉਮੀਦਵਾਰ ਵੀ ਨੇ, ਉਹ ਇੱਥੋਂ ਚੋਣ ਲੜ ਰਹੇ ਨੇ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਦਾਅ ਖੇਡਿਆ ਆਮ ਆਦਮੀ ਪਾਰਟੀ ਨੇ, ਉਹ ਇੱਥੋਂ ਉਮੀਦਵਾਰ ਨੇ ਤੇ ਇਸ ਦੇ ਇਲਾਵਾ ਬੀਜੇਪੀ ਵੱਲੋਂ ਨੇ ਤਰਨਜੀਤ ਸਿੰਘ ਸੰਧੂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਨੇ ਅਨਿਲ ਜੋਸ਼ੀ ਤੇ ਇਸ ਦੇ ਇਲਾਵਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਨੇ ਸਿਮਰਨਜੀਤ ਸਿੰਘ ਮਾਨ ਦੇ ਬੇਟੇ ਇਮਾਨ ਸਿੰਘ ਮਾਨ। ਜੇਕਰ ਆਪਾਂ ਵੋਟਰਾਂ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਸੋਲਾਂ ਲੱਖ ਗਿਆਰਾਂ ਹਜ਼ਾਰ ਛੇ ਸੌ ਤਰੇਹਠ ਵੋਟਰ ਨੇ, ਅੱਠ ਲੱਖ ਪੰਤਾਲੀ ਹਜ਼ਾਰ ਚਾਰ ਸੌ ਚੌਂਤੀ ਪੁਰਸ਼ ਵੋਟਰ ਨੇ, ਸੱਤ ਲੱਖ ਪੈਂਹਠ ਹਜ਼ਾਰ ਸੱਤ ਸੌ ਛਿਆਹਠ ਮਹਿਲਾ ਵੋਟਰ ਨੇ, ਤਰੇਹਠ ਟਰਾਂਸਜੈਂਡਰ ਵੋਟਰ ਨੇ। ਤੇ ਇਸ ਵਾਰ ਮੁਕਾਬਲਾ ਜਿਹੜਾ ਉਹ ਬੇਹੱਦ ਦਿਲਚਸਪ ਹੋ ਗਿਆ ਹੈ। ਇਸ ਸੀਟ ਦੇ ਅਧੀਨ ਜਿਹੜਾ Ajnala, Amritsar Central, Amritsar East, North, South West, Attari, Majitha ਤੇ ਰਾਜਾ ਸਾਂਸੀ ਆਉਂਦਾ ਹੈ ਤੇ ਇੱਥੇ ਜਿਹੜਾ VOTING ਦੀ ਪ੍ਰਕਿਰਿਆ ਚੱਲ ਰਹੀ ਹੈ, ਦਾਅਵੇ ਵੱਖ-ਵੱਖ ਹੋ ਰਹੇ ਨੇ। ਅੰਮ੍ਰਿਤਸਰ ਅਹਿਮ ਸੀਟ ਹੈ ਤੇ ਇੱਥੇ ਜਿਹੜਾ ਦਿਲਚਸਪ ਹੈ ਜਿਹੜਾ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਹੈ। ਤੇ ਅਗਲੀ ਸੀਟ ਗੱਲ ਕਰ ਲੈਂਦੇ ਹਾਂ ਬਠਿੰਡਾ ਦੀ। ਮਾਲਵਾ ਦੀ ਇਹ ਅਹਿਮ ਸੀਟ ਹੈ। ਇੱਥੋਂ ਲੰਘੇ ਤਿੰਨ ਵਾਰ ਤੋਂ ਹਰਸਿਮਰਤ ਕੌਰ ਬਾਦਲ ਐਮਪੀ ਰਹੇ ਨੇ ਤੇ ਚੌਥੀ ਵਾਰ ਉਹ ਆਪਣੀ ਕਿਸਮਤ ਅਜ਼ਮਾ ਰਹੇ ਨੇ। ਅੱਜ ਈਵੀਐਮ ਦੇ ਵਿੱਚ ਕਿਸਮਤ ਕੈਦ ਹੋ ਜਾਏਗੀ ਸਾਰੇ ਉਮੀਦਵਾਰਾਂ ਦੀ। ਜੇਕਰ ਗੱਲ ਕਰੀਏ ਤਾਂ ਇੱਥੇ ਵੀ ਵੋਟ ਹੱਕ ਦਾ ਇਸਤੇਮਾਲ ਕਰਨ ਲੋਕ ਪਹੁੰਚੇ, ਉਮੀਦਵਾਰ ਵੀ ਆਏ। ਤੇ ਵੋਟਰਾਂ ਦੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਇੱਥੇ ਕੁੱਲ ਸੋਲਾਂ ਲੱਖ ਅਠਤਾਲੀ ਹਜ਼ਾਰ ਵੋਟਰ ਨੇ, ਇਹਨਾਂ ਦੇ ਵਿੱਚ ਪੁਰਸ਼ ਵੋਟਰ ਨੇ ਅੱਠ ਲੱਖ ਅਠਾਹਠ ਹਜ਼ਾਰ, ਸੱਤ ਲੱਖ ਉਨਾਸੀ ਹਜ਼ਾਰ ਮਹਿਲਾ ਵੋਟਰ ਨੇ, ਇਸ ਦੇ ਇਲਾਵਾ ਚੌਂਤੀ ਟਰਾਂਸਜੈਂਡਰ ਨੇ। ਮੁਕਾਬਲਾ ਦਿਲਚਸਪ ਹੈ। ਹਰਸਿਮਰਤ ਕੌਰ ਬਾਦਲ ਨੇ ਅਕਾਲੀ ਦਲ ਦੇ ਉਮੀਦਵਾਰ, ਆਮ ਆਦਮੀ ਪਾਰਟੀ ਵੱਲੋਂ ਨੇ ਗੁਰਮੀਤ ਸਿੰਘ ਖੁੱਡੀਆਂ, ਜਿਨ੍ਹਾਂ ਨੇ ਸਿਆਸਤ ਦੇ ਬਾਬਾ ਬੋਹੜ ਨੂੰ ਹਰਾਇਆ ਸੀ। ਬੀਜੇਪੀ ਨੇ ਸਾਬਕਾ ਆਈਏਐਸ ਅਫਸਰ ਪਰਮਪਾਲ ਕੌਰ ਸਿੱਧੂ ਅਤੇ ਕਾਂਗਰਸ ਦੇ ਪੂਰਵ ਵਿਧਾਇਕ ਜੀਤ ਮਹਿੰਦਰ ਸਿੱਧੂ ਹੈ ਜਿਹੜੇ ਉਹ ਇੱਥੋਂ ਚੋਣ ਲੜ ਰਹੇ ਨੇ। ਇਸ ਸੀਟ ਤੇ ਕੁੱਲ ਜਿਹੜੇ ਅਠਾਰਾਂ ਉਮੀਦਵਾਰ ਨੇ। ਇੱਥੇ ਮੁਕਾਬਲਾ ਬੇਹੱਦ ਦਿਲਚਸਪ ਹੈ। ਇਸ ਨੂੰ ਬਾਦਲਾਂ ਦਾ ਗੜ੍ਹ ਕਿਹਾ ਜਾਂਦਾ ਹੈ, ਪਰ ਬਾਕੀ ਪਾਰਟੀਆਂ ਨੇ ਵੀ ਪੂਰਾ ਜ਼ੋਰ ਲਾਇਆ ਹੋਇਆ ਹੈ। ਤਿੰਨ ਦਫਾ ਜਿਹੜੇ ਹਰਸਿਮਰਤ ਕੌਰ ਬਾਦਲ ਇੱਥੋਂ ਐਮਪੀ ਰਹੇ ਨੇ ਤੇ ਇਸ ਵਾਰ ਜਿਹੜਾ ਮੁਕਾਬਲਾ ਉਹ ਕਰੜਾ ਮੰਨਿਆ ਜਾ ਰਿਹਾ ਹੈ। ਅਗਲੀ ਸੀਟ ਦੀ ਗੱਲ ਕਰ ਲੈਂਦੇ ਹਾਂ ਫਿਰੋਜ਼ਪੁਰ। ਵੈਸੇ ਤਾਂ ਅਕਾਲੀ ਦਲ ਇੱਥੋਂ ਜਿੱਤਦਾ ਰਿਹਾ, ਪਰ ਇਸ ਵਾਰ ਮੁਕਾਬਲਾ ਅਹਿਮ ਇੱਥੇ ਮੰਨਿਆ ਜਾ ਰਿਹਾ ਹੈ ਤੇ ਸਵੇਰ ਤੋਂ ਹੀ ਇੱਥੇ ਲੰਬੀਆਂ ਕਤਾਰਾਂ ਨਜ਼ਰ ਆਈਆਂ ਨੇ। ਮੌਸਮ ਦੇ ਵਿੱਚ ਹਾਲਾਂਕਿ ਥੋੜਾ ਬਦਲਾਅ ਵੀ ਦੇਖਣ ਨੂੰ ਮਿਲਿਆ, ਪਰ ਗਰਮੀ ਬਰਕਰਾਰ ਹੈ। ਪਰ ਬਾਵਜੂਦ ਇਸ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਬਾਹਰ ਨਿਕਲ ਰਹੇ ਨੇ, ਆਪਣੇ ਵੋਟ ਹੱਕ ਦਾ ਇਸਤੇਮਾਲ ਕਰ ਰਹੇ ਨੇ। ਗਰਮੀ ਤੋਂ ਬਚਣ ਦੇ ਲਈ ਸਵੇਰੇ ਸਵੇਰੇ ਲਾਈਨਾਂ ਦੇ ਵਿੱਚ ਵੀ ਲੱਗੇ। ਤੇ ਫਿਰੋਜ਼ਪੁਰ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇੱਥੇ ਜਿਹੜੇ ਕੁੱਲ ਵੋਟਰ ਨੇ ਉਹ ਨੇ ਸੋਲਾਂ ਲੱਖ ਅਠਾਹਠ ਹਜ਼ਾਰ, ਇਹਨਾਂ ਦੇ ਵਿੱਚ ਅੱਠ ਲੱਖ ਉਨਾਸੀ ਹਜ਼ਾਰ ਪੁਰਸ਼, ਸੱਤ ਲੱਖ ਅਠਾਸੀ ਹਜ਼ਾਰ ਮਹਿਲਾ ਤੇ ਅਠਤਾਲੀ ਟਰਾਂਸਜੈਂਡਰ ਵੋਟਰ ਨੇ। ਇੱਥੇ ਵੀ ਜਿਹੜਾ ਅਹਿਮ ਮੁਕਾਬਲਾ, ਇਹ ਮੁਕਾਬਲਾ ਮੰਨਿਆ ਜਾ ਰਿਹਾ। ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਵਿਧਾਇਕ ਜਗਮੀਤ ਸਿੰਘ ਕਾਕਾ ਬਰਾੜ, ਕਾਂਗਰਸ ਦੇ ਸਾਬਕਾ ਸਾਂਸਦ ਸ਼ੇਰ ਸਿੰਘ ਘੁਬਾਇਆ, ਅਕਾਲੀ ਦਲ ਦੇ ਨਰਦੇਵ ਬੌਬੀ ਮਾਨ ਤੇ ਬੀਜੇਪੀ ਦੇ ਰਾਣਾ ਗੁਰਮੀਤ ਸੋਢੀ ਦੇ ਦਰਮਿਆਨ ਇੱਥੋਂ ਕੁੱਲ ਉਨੱਤੀ ਉਮੀਦਵਾਰ ਨੇ ਜੋ ਮੈਦਾਨ ਦੇ ਵਿੱਚ ਨੇ। Punjab ਦੀਆਂ ਅਹਿਮ ਸੀਟਾਂ ਦੇ ਵਿੱਚੋਂ ਇੱਕ ਹੈ anandpursahib ਸੀਟ। ਇਹ ਵੀ ਅਹਿਮ ਹੈ, ਇੱਥੇ ਵੀ ਖਾਸ ਮੁਕਾਬਲਾ ਜਿਹੜਾ ਉਹ ਦੇਖਣ ਨੂੰ ਮਿਲੇਗਾ। ਇੱਥੇ ਵੀ ਉਮੀਦਵਾਰਾਂ ਨੇ ਆਪਣੇ ਵੋਟ ਹੱਕ ਦਾ ਇਸਤੇਮਾਲ ਕੀਤਾ। ਮਾਲਵਿੰਦਰ ਸਿੰਘ ਕੰਗ ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਉਹ ਵੀ ਵੋਟ ਪਾਉਣ ਪਹੁੰਚੇ ਤੇ ਜਿਹੜੀਆਂ ਹੋਰ ਪਾਰਟੀਆਂ ਦੇ ਉਮੀਦਵਾਰ ਨੇ ਉਹ ਵੀ ਵੋਟ ਪਾਉਣ ਪਹੁੰਚੇ। ਜੇਕਰ ਆਪਾਂ ਮੁਕਾਬਲੇ ਦੀ ਇੱਥੇ ਗੱਲ ਕਰੀਏ ਤਾਂ ਇੱਥੇ ਉਹ ਕੰਗ ਨੇ ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਪ੍ਰੇਮ ਸਿੰਘ ਚੰਦੂ ਮਾਜਰਾ ਅਕਾਲੀ ਦਲ ਵੱਲੋਂ ਇੱਥੇ ਚੋਣ ਲੜ ਰਹੇ ਨੇ।
ਬੀਜੇਪੀ ਵੱਲੋਂ ਸੁਭਾਸ਼ ਸ਼ਰਮਾ ਨੇ ਜੋ ਇੱਥੋਂ ਚੋਣ ਲੜ ਰਹੇ ਨੇ ਤੇ ਕਾਂਗਰਸ ਨੇ ਦਾਅ ਖੇਡਿਆ ਸਾਬਕਾ ਮੰਤਰੀ ਵਿਜੇਂਦਰ ਸਿੰਗਲਾ ਤੇ। ਅਨੰਦਪੁਰ ਸਾਹਿਬ ਹਲਕਾ ਅਹਿਮ ਹੈ। ਇੱਥੇ ਜਿਹੜੇ ਕੁੱਲ ਵੋਟਰ ਨੇ ਉਹਨੇ ਸਤਾਰਾਂ ਲੱਖ ਸਤਾਈ ਹਜ਼ਾਰ ਅੱਠ ਸੌ ਚੁਤਾਲੀ, ਇਹਨਾਂ ਦੇ ਵਿੱਚ ਨੌ ਲੱਖ ਇੱਕ ਹਜ਼ਾਰ ਨੌ ਸੌ ਸਤਾਰਾਂ ਪੁਰਸ਼, ਮਹਿਲਾ ਵੋਟਰ ਨੇ ਅੱਠ ਲੱਖ ਪੱਚੀ ਹਜ਼ਾਰ ਅੱਠ ਸੌ ਚੌਂਹਠ ਤੇ ਤਰੇਹਠ ਟਰਾਂਸਜੈਂਡਰ ਵੋਟਰ ਨੇ। ਮੋਹਾਲੀ ਦੇ ਵਿੱਚ ਜਿਹੜੇ ਪੋਲਿੰਗ ਬੂਥ ਬਣਾਏ ਗਏ ਨੇ, ਉੱਥੇ ਜਿਹੜੇ ਲੋਕਾਂ ਨੇ ਆਪਣੇ ਵੋਟ ਹੱਕ ਦਾ ਇਸਤੇਮਾਲ ਕੀਤਾ ਹੈ, ਖਾਸ ਇੰਤਜ਼ਾਮ ਕੀਤੇ ਨੇ। ਰਾਘਵ ਚੱਢਾ ਨੇ ਵੀ ਮੋਹਾਲੀ ਦੇ ਵਿੱਚ ਹੀ ਵੋਟ ਪਾਈ ਹੈ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਇੱਥੇ ਬਾਹਰ ਪਹੁੰਚੇ ਪੋਲਿੰਗ ਬੂਥਸ ਤੇ ਤੇ ਆਪਣੇ ਵੋਟ ਹੱਕ ਦਾ ਇਸਤੇਮਾਲ ਕੀਤਾ। ਲੋਕਾਂ ਨੂੰ ਲੁਭਾਉਣ ਦੇ ਲਈ ਖਾਸ ਇੰਤਜ਼ਾਮ ਵੀ ਕੀਤੇ ਗਏ। ਪੋਲਿੰਗ ਬੂਥ ਤੇ ਭੰਗੜੇ ਵੀ ਪੈ ਰਹੇ ਨੇ, ਗਿੱਧੇ ਵੀ ਪੈ ਰਹੇ ਨੇ, ਛਬੀਲਾਂ ਵੀ ਲਾਈਆਂ ਜਾ ਰਹੀਆਂ ਨੇ ਤਾਂ ਜੋ ਲੋਕਾਂ ਨੂੰ ਗਰਮੀ ਤੋਂ ਵੀ ਬਚਾਇਆ ਜਾ ਸਕੇ ਅਤੇ ਵੱਧ ਤੋਂ ਵੱਧ ਲੋਕ ਲੋਕਤੰਤਰ ਦੇ ਇਸ ਤਿਉਹਾਰ ਦੇ ਵਿੱਚ ਹਿੱਸਾ ਲੈ ਸਕਣ। ਤੇ ਹੁਣ ਗੱਲ ਕਰਦੇ ਹਾਂ ਫਤਿਹਗੜ੍ਹ ਸਾਹਿਬ ਦੀ। ਫਤਿਹਗੜ੍ਹ ਸਾਹਿਬ ਵੀ ਅਹਿਮ ਸੀਟ ਮੰਨੀ ਜਾਂਦੀ ਹੈ। ਇੱਥੇ ਜੋ ਅਹਿਮ ਜਿਹੜੇ ਕੈਂਡੀਡੇਟ ਨੇ ਉਹਨਾਂ ਦੀ ਗੱਲ ਕਰੀਏ ਤਾਂ ਕਾਂਗਰਸ ਵੱਲੋਂ ਅਮਰ ਸਿੰਘ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਨੇ ਗੁਰਪ੍ਰੀਤ ਸਿੰਘ ਜੀਪੀ, ਪਹਿਲਾਂ ਇਹ ਕਾਂਗਰਸ ਦੇ ਵਿੱਚ ਹੋਇਆ ਕਰਦੇ ਸਨ। ਬੀਜੇਪੀ ਨੇ ਗੇਜਰਾਮ ਵਾਲਮੀਕੀ ਤੇ ਦਾਅ ਖੇਡਿਆ। ਤਾਂ ਉਧਰ ਜਿਹੜੇ ਅਹਿਮ ਕੈਂਡੀਡੇਟ ਨੇ ਜੋ ਚੋਣਾਂ ਲੜ ਰਹੇ ਨੇ, ਜੇਕਰ ਗੱਲ ਕਰੀਏ ਤਾਂ ਇੱਥੋਂ ਜਿਹੜੇ ਕੁੱਲ ਜਿਹੜੇ ਵੋਟਰ ਨੇ ਉਹਨੇ ਪੰਦਰਾਂ ਲੱਖ ਪੰਜਾਹ ਹਜ਼ਾਰ, ਇਹਨਾਂ ਦੇ ਵਿੱਚੋਂ ਅੱਠ ਲੱਖ ਬਾਈ ਹਜ਼ਾਰ ਪੁਰਸ਼ ਵੋਟਰ ਨੇ, ਸੱਤ ਲੱਖ ਅਠਾਈ ਹਜ਼ਾਰ ਮਹਿਲਾ ਵੋਟਰ ਨੇ ਤੇ ਬੱਤੀ ਇੱਥੇ ਟਰਾਂਸਜੈਂਡਰ ਨੇ। ਅਕਾਲੀ ਦਲ ਵੱਲੋਂ ਇੱਥੋਂ ਉਮੀਦਵਾਰ ਨੇ ਬਿਕਰਮਜੀਤ ਸਿੰਘ ਖਾਲਸਾ। ਕੁੱਲ ਚੌਦਾਂ ਜਿਹੜੇ ਉਮੀਦਵਾਰ ਨੇ ਉਹ ਇਸ ਸੀਟ ਤੋਂ ਆਪਣੀ ਕਿਸਮਤ ਹੈ ਜਿਹੜੀ ਉਹ ਅਜ਼ਮਾ ਰਹੇ ਨੇ ਤੇ ਅੱਜ ਈਵੀਐਮ ਦੇ ਵਿੱਚ ਇੱਥੇ ਕਿਸਮਤ ਕੈਦ ਹੋ ਜਾਏਗੀ ਤੇ ਫਿਰ ਚਾਰ ਜੂਨ ਨੂੰ ਪਤਾ ਲੱਗੇਗਾ ਕਿ ਫਤਿਹਗੜ੍ਹ ਨੇ ਕਿਸ ਦੇ ਨਾਮ ਤੇ ਫਤਵਾ ਦਿੱਤਾ ਹੈ। ਤੇ ਹੁਣ ਗੱਲ ਕਰਦੇ ਹਾਂ ਲੁਧਿਆਣਾ ਦੀ। ਲੁਧਿਆਣਾ ਦੇ ਵਿੱਚ ਮੁਕਾਬਲਾ ਬੇਹੱਦ ਅਹਿਮ ਮੰਨਿਆ ਜਾਏਗਾ, ਉਹ ਇਸ ਲਈ ਕਿਉਂਕਿ ਕਾਂਗਰਸ ਨੇ ਦਾਅ ਖੇਡਿਆ ਪ੍ਰਧਾਨ ਰਾਜਾ ਵੜਿੰਗ ਤੇ ਤੇ ਬੀਜੇਪੀ ਵੱਲੋਂ ਨੇ ਰਵਨੀਤ ਬਿੱਟੂ। ਦੋਵੇਂ ਕਦੇ ਸਾਥੀ ਹੋਇਆ ਕਰਦੇ ਸਨ, ਪਰ ਹੁਣ ਵਿਰੋਧੀ ਨੇ, ਇੱਕ ਦੂਜੇ ਦੇ ਖਿਲਾਫ ਉਹਨਾਂ ਨੇ ਖੂਬ ਬਿਆਨਬਾਜ਼ੀ ਵੀ ਲੰਘੇ ਦਿਨਾਂ ਅੰਦਰ ਕੀਤੀ ਤੇ ਹੁਣ ਮੁਕਾਬਲਾ ਵੀ ਇਹਨਾਂ ਦੋਵਾਂ ਦਰਮਿਆਨ ਦੇਖਿਆ ਜਾ ਰਿਹਾ। ਹਾਲਾਂਕਿ ਆਮ ਆਦਮੀ ਪਾਰਟੀ ਵੀ ਦਾਅਵਾ ਠੋਕ ਰਹੀ ਹੈ। ਇੱਥੋਂ ਨੇ ਅਸ਼ੋਕ ਪਰਾਸ਼ਰ ਪੱਪੀ ਜੋ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹ ਉਮੀਦਵਾਰ ਨੇ ਲੁਧਿਆਣਾ ਤੋਂ, ਤੇ ਇੱਥੇ ਜਿਹੜੇ ਰਣਜੀਤ ਸਿੰਘ ਢਿੱਲੋਂ ਨੇ ਉਹ ਅਕਾਲੀ ਦਲ ਦੇ ਉਮੀਦਵਾਰ ਨੇ। ਰਾਜਾ ਵੜਿੰਗ ਵੋਟ ਪਾ ਕੇ ਆਏ ਨੇ ਗਿੱਦੜਬਾਹਾ ਦੇ ਵਿੱਚ, ਉਹਨਾਂ ਦੀ ਵੋਟ ਉੱਥੇ ਹੈ, ਪਰ ਉਹ ਲੁਧਿਆਣਾ ਤੋਂ ਚੋਣ ਲੜ ਰਹੇ ਨੇ। ਤੇ ਇੱਥੇ ਜਿਹੜੇ ਉਮੀਦਵਾਰਾਂ ਨੇ, ਵੱਖ-ਵੱਖ ਉਮੀਦਵਾਰਾਂ ਨੇ ਆਪਣੇ ਵੋਟ ਹੱਕ ਦਾ ਇਸਤੇਮਾਲ ਕੀਤਾ। ਜੇਕਰ ਅੰਕੜਿਆਂ ਦੀ ਗੱਲ ਕਰ ਲਈਏ ਤਾਂ ਇੱਥੇ ਸਤਾਰਾਂ ਲੱਖ ਅਠਵੰਜਾ ਹਜ਼ਾਰ ਕੁੱਲ ਵੋਟਰ ਨੇ ਤੇ ਇਹਨਾਂ ਦੇ ਵਿੱਚ ਨੌ ਲੱਖ ਸੈਂਤੀ ਹਜ਼ਾਰ ਪੁਰਸ਼ ਨੇ, ਅੱਠ ਲੱਖ ਇੱਕੀ ਹਜ਼ਾਰ ਮਹਿਲਾ ਵੋਟਰ ਨੇ। ਤੇ ਇੱਥੇ ਮੁਕਾਬਲਾ ਜਿਹੜਾ ਦਿਲਚਸਪ ਹੈ। ਕੁੱਲ ਉਨੱਤੀ ਸੌ ਇੱਕੀ ਪੋਲਿੰਗ ਬੂਥ ਜਿਹੜੇ ਇੱਥੇ ਬਣਾਏ ਗਏ ਨੇ, ਤਿੰਨ ਸੌ ਅੱਸੀ ਸੰਵੇਦਨਸ਼ੀਲ ਨੇ, ਅਤਿ ਸੰਵੇਦਨਸ਼ੀਲ ਬੂਥ ਵੀ ਇੱਥੇ ਨੇ, ਸੱਤ ਹਜ਼ਾਰ ਜਿਹੜੇ ਸੁਰੱਖਿਆ ਮੁਲਾਜ਼ਮ ਨੇ ਉਹ ਇੱਥੇ ਲਾਏ ਗਏ ਨੇ। ਜੇਕਰ ਆਪਾਂ ਪਿਛਲੀਆਂ ਚੋਣਾਂ ਦੀ ਗੱਲ ਕਰੀਏ ਤਾਂ ਲੰਘੀ ਦੋ ਵਾਰ ਦੀਆਂ ਚੋਣਾਂ ਦੇ ਵਿੱਚ ਰਵਨੀਤ ਸਿੰਘ ਬਿੱਟੂ ਨੇ ਲੁਧਿਆਣਾ ਦੇ ਵਿੱਚ ਜਿੱਤ ਦਰਜ ਕੀਤੀ, ਪਰ ਉਹ ਤੀਜੀ ਵਾਰ ਹੁਣ ਚੋਣ ਮੈਦਾਨ 'ਚ ਨੇ ਲੁਧਿਆਣਾ ਤੋਂ, ਪਰ ਸਾਹਮਣੇ ਕਾਂਗਰਸ ਵੱਲੋਂ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ। ਤੇ ਹੁਣ ਗੱਲ ਕਰਦੇ ਹਾਂ jalandhar ਦੀ। jalandhar ਵੀ ਅਹਿਮ ਸੀਟ ਹੈ। ਜਦੋਂ ਵੀ ਦੁਆਬੇ ਦੀ ਗੱਲ ਹੁੰਦੀ ਹੈ ਤਾਂ jalandhar ਦੀ ਗੱਲ ਨਾ ਹੋਵੇ, ਅਜਿਹਾ ਹੋ ਨਹੀਂ ਸਕਦਾ। ਦਲਿਤ ਸਿਆਸਤ ਦਾ ਇਸ ਨੂੰ ਕੇਂਦਰ ਮੰਨਿਆ ਜਾਂਦਾ ਹੈ। ਹਾਲਾਂਕਿ ਇਸ ਵਾਰ ਦਲ ਬਦਲੂਆਂ ਨੇ ਇਸ ਸੀਟ ਤੇ ਥੋੜੇ ਜਿਹੜੇ ਸਮੀਕਰਨ ਨੇ ਉਹ ਬਦਲ ਦਿੱਤੇ ਨੇ। ਜੇਕਰ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਇੱਥੋਂ ਚਰਨਜੀਤ ਸਿੰਘ ਚੰਨੀ ਉਮੀਦਵਾਰ ਨੇ ਕਾਂਗਰਸ ਦੇ, ਪਵਨ ਕੁਮਾਰ ਟੀਨੂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਸੁਸ਼ੀਲ ਕੁਮਾਰ ਰਿੰਕੂ ਬੀਜੇਪੀ ਦੇ ਉਮੀਦਵਾਰ ਨੇ ਤੇ ਜੋ ਅਕਾਲੀ ਦਲ ਦੇ ਉਮੀਦਵਾਰ ਨੇ ਉਹ ਨੇ ਮਹਿੰਦਰ ਸਿੰਘ ਕੇਪੀ। ਇਹਨਾਂ ਦੇ ਵਿੱਚ ਜੇਕਰ ਚਰਨਜੀਤ ਸਿੰਘ ਚੰਨੀ ਨੂੰ ਛੱਡ ਦੋ ਤਾਂ ਬਾਕੀ ਜਿਹੜੇ ਨੇ ਉਹ ਦਲ ਬਦਲ ਕਰਕੇ ਆਏ ਨੇ। ਅਹਿਮ ਤੇ ਦਿਲਚਸਪ ਮੁਕਾਬਲਾ ਇੱਥੇ ਦੇਖਣ ਨੂੰ ਮਿਲੇਗਾ ਤੇ ਜਿਹੜੇ ਉਮੀਦਵਾਰ ਨੇ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਦੇ ਹੋਏ ਵੀ ਇੱਥੇ ਨਜ਼ਰ ਆਏ। ਜੇਕਰ ਅੰਕੜਿਆਂ ਦੀ ਗੱਲ ਕਰੀਏ ਤਾਂ ਕੁੱਲ ਸੋਲਾਂ ਲੱਖ ਚੁਰੰਜਾ ਹਜ਼ਾਰ ਪੰਜ ਵੋਟਰ ਇੱਥੇ ਨੇ ਤੇ ਇਹਨਾਂ ਦੇ ਵਿੱਚੋਂ ਅੱਠ ਲੱਖ ਤੋਂ ਵੱਧ ਜਿਹੜੇ ਪੁਰਸ਼ ਵੋਟਰ ਨੇ, ਸੱਤ ਲੱਖ ਤੋਂ ਵੱਧ ਮਹਿਲਾ ਵੋਟਰ ਨੇ। ਤੇ ਇੱਥੇ ਜੇਕਰ ਗੱਲ ਕਰੀਏ ਤਾਂ ਮੁਕਾਬਲਾ ਅਹਿਮ ਹੈ। ਤੇ ਜੇਕਰ ਪਿਛਲੀਆਂ ਚੋਣਾਂ ਦੀ ਗੱਲ ਕਰੀਏ ਤੇ ਦੋ ਹਜ਼ਾਰ ਚੌਦਾਂ ਤੇ ਉੱਨੀ ਦੇ ਵਿੱਚ ਇੱਥੇ ਕਾਂਗਰਸ ਜਿੱਤੀ ਸੀ ਤੇ ਦੋ ਹਜ਼ਾਰ ਨੌ ਦੇ ਵਿੱਚ ਗੱਲ ਕਰੀਏ ਤਾਂ ਉਦੋਂ ਵੀ ਕਾਂਗਰਸ ਜਿੱਤੀ ਸੀ, ਉਦੋਂ ਮਹਿੰਦਰ ਸਿੰਘ ਕੇਪੀ ਜਿੱਤੇ ਸਨ ਜੋ ਹੁਣ ਅਕਾਲੀ ਦਲ ਦੇ ਵਿੱਚ ਆ ਗਏ ਨੇ। ਤੇ ਹੁਣ ਗੱਲ ਕਰਦੇ ਹਾਂ ਹੁਸ਼ਿਆਰਪੁਰ ਦੀ। ਇਹ ਵੀ ਦੁਆਬੇ ਦੀ ਅਹਿਮ ਸੀਟ ਹੈ, ਬੀਜੇਪੀ ਨੂੰ ਇੱਥੋਂ ਆਸ ਹੁੰਦੀ ਹੈ ਤੇ ਹੁਣ ਇੱਥੇ ਮੁਕਾਬਲਾ ਹਾਲਾਂਕਿ ਦਿਲਚਸਪ ਹੋ ਗਿਆ। ਬੀਜੇਪੀ ਦੇ ਉਮੀਦਵਾਰ ਦੀ ਗੱਲ ਕਰੀਏ ਤਾਂ ਸੋਮ ਪ੍ਰਕਾਸ਼ ਦੇ ਪਤਨੀ ਅਨੀਤਾ ਪ੍ਰਕਾਸ਼ ਨੇ ਜੋ ਉਹ ਇੱਥੋਂ ਚੋਣ ਲੜ ਰਹੇ ਨੇ। ਤੇ ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਤਾਂ ਉਹਨਾਂ ਨੇ ਦਾਅ ਖੇਡਿਆ ਰਾਜਕੁਮਾਰ ਚੱਬੇਵਾਲ ਤੇ, ਪਹਿਲਾਂ ਇਹ ਕਾਂਗਰਸ ਦੇ ਵਿੱਚ ਸਨ, ਫਿਰ ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ ਸਨ ਤੇ ਹੁਣ ਇੱਥੋਂ ਚੋਣ ਲੜ ਰਹੇ ਨੇ। ਕਾਂਗਰਸ ਨੇ ਮਹਿਲਾ ਉਮੀਦਵਾਰ ਨੂੰ ਜਿਹੜੀ ਟਿਕਟ ਦਿੱਤੀ ਹੈ, ਯਾਮਿਨੀ ਗੋਮਰ ਇੱਥੋਂ ਚੋਣ ਲੜ ਰਹੇ ਨੇ ਤੇ ਇੱਥੇ ਜਿਹੜਾ ਮੁਕਾਬਲਾ ਹੈ ਉਹ ਦਿਲਚਸਪ ਹੈ। ਅੰਕੜਿਆਂ ਦੀ ਗੱਲ ਕਰੀਏ ਤਾਂ ਕੁੱਲ ਸੋਲਾਂ ਲੱਖ ਤਰਤਾਲੀ ਹਜ਼ਾਰ ਵੋਟਰ ਨੇ, ਅੱਠ ਲੱਖ ਤੀਹ ਹਜ਼ਾਰ ਚੁਰੰਜਾ ਵੋਟਰ ਇੱਥੇ ਪੁਰਸ਼ ਨੇ, ਸੱਤ ਲੱਖ ਉਣੱਤਰ ਹਜ਼ਾਰ ਮਹਿਲਾ ਵੋਟਰ ਨੇ, ਤਰਤਾਲੀ ਜਿਹੜੇ ਨੇ ਉਹ ਟਰਾਂਸਜੈਂਡਰ ਨੇ। ਅਕਾਲੀ ਦਲ ਵੱਲੋਂ ਇੱਥੇ ਸੋਹਣ ਸਿੰਘ ਠੰਡਲ ਨੇ ਜਿਹੜੇ ਉਹ ਚੋਣ ਲੜ ਰਹੇ ਨੇ ਤੇ ਸੋਲਾਂ ਜਿਹੜੇ ਉਮੀਦਵਾਰ ਕੁੱਲ ਹੁਸ਼ਿਆਰਪੁਰ ਤੋਂ ਚੋਣ ਮੈਦਾਨ ਦੇ ਵਿੱਚ ਡਟੇ ਹੋਏ ਨੇ ਤੇ ਅੱਜ ਉਹਨਾਂ ਦੀ ਕਿਸਮਤ ਦਾ ਜਿਹੜਾ ਫੈਸਲਾ ਹੈ ਉਹ ਈਵੀਐਮ ਦੇ ਵਿੱਚ ਕੈਦ ਹੋ ਜਾਏਗਾ। ਹਾਲਾਂਕਿ ਫੈਸਲੇ ਲਈ ਚਾਰ ਜੂਨ ਦਾ ਇੰਤਜ਼ਾਰ ਕਰਨਾ ਹੋਏਗਾ। ਖਡੂਰ ਸਾਹਿਬ ਲੋਕ ਸਭਾ ਹਲਕਾ Punjab ਦੀ ਹੌਟ ਸੀਟ ਇਸ ਲਈ ਕਿਉਂਕਿ ਅੰਮ੍ਰਿਤਪਾਲ ਸਿੰਘ ਜੋ ਐਨਐਸਏ ਦੇ ਅਧੀਨ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਉਹ ਇੱਥੋਂ ਚੋਣ ਲੜ ਰਹੇ ਨੇ, ਇਸੇ ਲਈ ਇਹ ਅਹਿਮ ਸੀਟ ਮੰਨੀ ਜਾ ਰਹੀ ਹੈ। ਵੈਸੇ ਵੀ ਅਹਿਮ ਇਸ ਲਈ ਹੁੰਦੀ ਹੈ ਕਿਉਂਕਿ ਇਸ ਨੂੰ ਪੰਥਕ ਹਲਕਾ ਵੀ ਕਿਹਾ ਜਾਂਦਾ ਹੈ ਤੇ ਸਵੇਰ ਤੋਂ ਹੀ ਲੋਕ ਲਾਈਨਾਂ ਦੇ ਵਿੱਚ ਲੱਗੇ ਹੋਏ ਇੱਥੇ ਨਜ਼ਰ ਆਏ। ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਪਹੁੰਚੇ ਵੋਟ ਹੱਕ ਦਾ ਇਸਤੇਮਾਲ ਕਰਨ ਦੇ ਲਈ, ਕਈ ਦਿਨਾਂ ਤੋਂ ਪ੍ਰਚਾਰ ਵੀ ਕਰ ਰਹੇ ਨੇ ਕਿਉਂਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਨੇ, ਉਹ ਤਾਂ ਆਪਣੇ ਵੋਟ ਹੱਕ ਦਾ ਇਸਤੇਮਾਲ ਵੀ ਨਹੀਂ ਕਰ ਸਕਣਗੇ ਤੇ ਇੱਧਰ ਉਹਨਾਂ ਦੇ ਮਾਪਿਆਂ ਨੇ ਪ੍ਰਚਾਰ ਦੀ ਕਮਾਨ ਸਾਂਭੀ ਹੋਈ ਸੀ ਤੇ ਹੁਣ ਉਹਨਾਂ ਨੇ ਆਪਣੇ ਵੋਟ ਹੱਕ ਦਾ ਵੀ ਇਸਤੇਮਾਲ ਕੀਤਾ ਹੈ। ਖਡੂਰ ਸਾਹਿਬ ਹਲਕਾ ਅਹਿਮ ਹੈ, ਇੱਥੇ ਮੁਕਾਬਲਾ ਦਿਲਚਸਪ ਹੋਏਗਾ। ਜੇਕਰ ਆਪਾਂ ਅੰਕੜਿਆਂ ਦੀ ਗੱਲ ਕਰੀਏ ਤਾਂ ਇਸ ਸੀਟ ਤੇ ਸੋਲਾਂ ਲੱਖ ਸਤਾਹਠ ਹਜ਼ਾਰ ਸੱਤ ਸੌ ਸਤਾਨਵੇਂ ਵੋਟਰ ਨੇ, ਇਹਨਾਂ ਦੇ ਵਿੱਚ ਅੱਠ ਲੱਖ ਛਿਹੱਤਰ ਹਜ਼ਾਰ ਦੋ ਸੌ ਇਕਿਆਸੀ ਪੁਰਸ਼ ਵੋਟਰ ਨੇ, ਸੱਤ ਲੱਖ ਇਕਾਨਵੇਂ ਹਜ਼ਾਰ ਚਾਰ ਸੌ ਮਹਿਲਾ ਵੋਟਰ ਨੇ ਤੇ ਇੱਥੇ ਸਤਾਹਠ ਟਰਾਂਸਜੈਂਡਰ ਨੇ। ਅੰਮ੍ਰਿਤਪਾਲ ਸਿੰਘ ਜੋ ਨੇ ਉਹ ਇੱਥੋਂ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ ਤੇ ਕਾਂਗਰਸ ਵੱਲੋਂ ਨੇ ਕੁਲਬੀਰ ਸਿੰਘ ਜੀਰਾ, ਬੀਜੇਪੀ ਵੱਲੋਂ ਨੇ ਮਨਜੀਤ ਸਿੰਘ ਮੀਆਂਵਿੰਡ, ਲਾਲਜੀਤ ਭੁੱਲਰ ਜੋ ਕੈਬਨਿਟ ਮੰਤਰੀ ਨੇ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਤੇ ਅਕਾਲੀ ਦਲ ਵੱਲੋਂ ਨੇ ਵਿਰਸਾ ਸਿੰਘ ਵਲਟੋਹਾ ਜੋ ਇੱਥੋਂ ਚੋਣ ਲੜ ਰਹੇ ਨੇ। ਜੇਕਰ ਲੰਘੀਆਂ ਚੋਣਾਂ ਦੇ ਨਤੀਜਿਆਂ ਦੀ ਗੱਲ ਕਰੀਏ ਤਾਂ ਰਤਨ ਸਿੰਘ ਅਜਨਾਲਾ ਦੋ ਹਜ਼ਾਰ ਨੌ ਦੇ ਵਿੱਚ ਜਿੱਤੇ ਸਨ, ਉਹ ਅਕਾਲੀ ਦਲ ਦੇ ਉਮੀਦਵਾਰ ਸਨ ਤੇ ਫਿਰ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਇੱਥੋਂ ਅਕਾਲੀ ਦਲ ਜਿੱਤਿਆ ਸੀ ਰਣਜੀਤ ਸਿੰਘ ਬ੍ਰਹਮਪੁਰਾ। ਪਰ ਦੋ ਹਜ਼ਾਰ ਉੱਨੀ ਦੇ ਵਿੱਚ ਕੁਝ ਅਜਿਹਾ ਹੋਇਆ ਕਿ ਜਸਬੀਰ ਸਿੰਘ ਡਿੰਪਾ ਇੱਥੋਂ ਜਿੱਤੇ ਤੇ ਹੁਣ ਇੱਕ ਵਾਰ ਮੁੜ ਤੋਂ ਮੁਕਾਬਲਾ ਦਿਲਚਸਪ ਹੈ ਕਿਉਂਕਿ ਜੇਲ੍ਹ ਦੇ ਅੰਦਰ ਬੈਠੇ ਹੋਏ ਅੰਮ੍ਰਿਤਪਾਲ ਸਿੰਘ ਇੱਥੋਂ ਚੋਣ ਲੜ ਰਹੇ ਨੇ।